ਸਤਿ ਸ਼੍ਰੀ ਅਕਾਲ ਜੀ, ਗੱਭਰੂ ਇਨ UK ਹਾਜ਼ਰ ਹਾਂ ਤੁਹਾਡੇ ਲਈ ਇੱਕ ਬਿਲਕੁਲ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਨਵੀਂ ਸਕੀਮ ਜੋ UK ਸਰਕਾਰ ਵੱਲੋਂ ਲਿਆਂਦੀ ਗਈ ਆ, ਖਾਸ ਤੌਰ ਤੇ ਇੰਡੀਅਨ ਸਿਟੀਜ਼ਨਸ ਦੀ ਹੈਲਪ ਕਰਨ ਵਾਸਤੇ। ਤੇ ਇਸ ਸਕੀਮ ਦੀ ਖਾਸੀਅਤ ਇਹ ਆ ਕਿ ਇਹ ਪੰਜਾਬ ਤੋਂ ਲਾਂਚ ਕੀਤੀ ਗਈ ਆ। ਸਪੈਸੀਫਿਕਲੀ ਪੰਜਾਬ ਦੇ ਜਿੰਨੇ ਵੀ ਲੋਕੀ UK ਜਾਣਾ ਚਾਹੁੰਦੇ ਆ, ਉਹਨਾਂ ਨੂੰ ਹੈਲਪ ਕਰਨ ਵਾਸਤੇ ਇਹ ਲਾਂਚ ਕੀਤੀ ਗਈ ਆ। 27 ਫਰਵਰੀ ਨੂੰ ਜਲੰਧਰ ਦੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚੋਂ ਇਸ ਸਕੀਮ ਦਾ ਆਗਾਜ਼ ਕੀਤਾ ਗਿਆ। ਸਰਕਾਰ ਵੱਲੋਂ ਇਹ ਸਕੀਮ ਕੀਤੀ ਗਈ ਆ। ਸਾਡੇ ਲੋਕਲ ਜੋ ਹਾਈ ਕਮਿਸ਼ਨਰ ਨੇ, ਜੋ UK ਦੇ ਹਾਈ ਕਮਿਸ਼ਨਰ ਚੰਡੀਗੜ੍ਹ ਤੈਨਾਤ ਨੇ, ਉਹਨਾਂ ਵੱਲੋਂ ਤੇ ਜੋ ਡਾਕਟਰ ਸਾਹਿਬ ਜਿਹੜੇ ਵਾਈਸ ਚਾਂਸਲਰ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ, ਉਹਨਾਂ ਸਭ ਦੇ ਯੋਗਦਾਨ ਦੇ ਤਹਿਤ ਇਹ ਚੀਜ਼ ਲਾਂਚ ਹੋਈ ਹੈ। ਸੋ ਜਿਹਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਹੋਊਗਾ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਸਕੀਮ ਦੇ ਤਹਿਤ ਪੰਜਾਬ ਦੇ ਚਾਰ ਵੱਡੇ ਸ਼ਹਿਰ ਜਿਵੇਂ ਕਿ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੇ ਚੰਡੀਗੜ੍ਹ ਦੇ ਵਿੱਚ ਅਵੇਅਰਨੈਸ ਵਾਸਤੇ ਕੈਂਪ ਵੀ ਲਗਾਏ ਜਾਣਗੇ ਜਾਂ ਤੇ ਇਹੋ ਜਿਹੇ ਪ੍ਰੋਗਰਾਮ ਕੀਤੇ ਜਾਣਗੇ ਜਿਨ੍ਹਾਂ ਦੇ ਨਾਲ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਵੀਜ਼ਾ ਦੇ ਪ੍ਰਤੀ ਅਵੇਅਰਨੈਸ ਪਹੁੰਚ ਸਕੇ, UK ਵੀਜ਼ਾ ਨੂੰ ਲੈ ਕੇ ਖਾਸ ਤੌਰ ਤੇ। ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਇਸ ਕੈਂਪੇਨ ਦਾ ਨਾਮ ਜੋ UK ਨੇ ਪੰਜਾਬ ਦੇ ਵਿੱਚ ਲਾਂਚ ਕੀਤੀ ਆ, ਇਹਦਾ ਪੰਜਾਬੀ ਦੇ ਵਿੱਚ ਰੱਖਿਆ ਗਿਆ ਨਾਮ, ਇਹਦਾ ਨਾਮ ਹੈ ਵੀਜ਼ਾ ਫਰਾਡ ਤੋਂ ਬਚੋ। UK ਸਰਕਾਰ ਵੀਜ਼ਾ ਨੂੰ ਲੈ ਕੇ ਬਹੁਤ ਸਖਤ ਹੋ ਚੁੱਕੀ ਆ। ਸਰਕਾਰ ਜੋ ਕਰੰਟ ਇਸ ਟਾਈਮ ਕਾਇਰ ਸਟਾਰਮਰ ਹੋਰਾਂ ਦੀ ਸਰਕਾਰ ਆ, ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਬਹੁਤ ਸਾਰੀਆਂ ਸਖਤ ਪਾਲਿਸੀਆਂ ਬਣਾਈਆਂ ਨੇ ਤਾਂ ਕਿ ਕੋਈ ਵੀ ਇਮੀਗ੍ਰੇਸ਼ਨ ਲਾਅ ਨੂੰ ਤੋੜ ਨਾ ਸਕੇ ਤੇ ਜਿੰਨੇ ਵੀ ਇਲੀਗਲ ਇਮੀਗ੍ਰੈਂਟ ਇੱਥੇ ਰਹਿ ਰਹੇ ਆ, ਉਹਨਾਂ ਨੂੰ ਡਿਪੋਰਟ ਕਰਨ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। 18 ਤੋਂ 20 ਹਜ਼ਾਰ ਦੇ ਕਰੀਬ ਹੁਣ ਤੱਕ ਇਲੀਗਲ ਇਮੀਗ੍ਰੈਂਟਸ ਜਾਂ ਕਹਿ ਲਓ ਪੇਪਰਲੈਸ ਇੰਡੀਵਿਜੂਅਲਸ ਜਿਹੜੇ ਰਹਿੰਦੇ ਆ ਇੱਥੇ, ਉਹ ਡਿਪੋਰਟ ਕੀਤੇ ਜਾ ਚੁੱਕੇ ਆ। ਸੋ ਲਗਾਤਾਰ ਰੇਡਸ ਤੇ ਕਾਰਵਾਈਆਂ ਸਰਕਾਰ ਵੱਲੋਂ ਜਾਰੀ ਨੇ। ਪੰਜਾਬ ਦੇ ਲੋਕਾਂ ਨੂੰ UK ਵੀਜ਼ਾ ਲੈਣਾ ਈਜ਼ੀ ਹੋ ਸਕੇ, ਉਹਦੇ ਵਿੱਚ ਕੋਈ ਫਰਾਡ ਨਾ ਹੋਵੇ, ਪ੍ਰੋਪਰ ਅਵੇਅਰਨੈਸ ਲੋਕਾਂ ਤੱਕ ਪਹੁੰਚਾਈ ਜਾਵੇ, ਇਹ ਉਹਨਾਂ ਨੇ ਲਾਂਚ ਕੀਤਾ ਹੈ। ਸੋ ਇਹਦੀਆਂ ਮੈਂ ਇੰਪੋਰਟੈਂਟ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਇਹਦੇ ਵਿੱਚ ਸਰਕਾਰ ਇਹ ਚੀਜ਼ਾਂ ਤੇ ਜ਼ੋਰ ਦਊਗੀ ਕਿ ਜੋ ਲੋਕੀ ਨਕਲੀ ਡਿਗਰੀਆਂ ਬਣਾ ਕੇ UK ਦੇ ਵਿੱਚ ਆਉਂਦੇ ਆ ਜਾਂ ਫਿਰ ਨਕਲੀ ਫੰਡ ਸ਼ੋਅ ਕਰਕੇ ਆਉਂਦੇ ਆ, ਉਹਨਾਂ ਦੇ ਉੱਤੇ ਕਾਬੂ ਪਾਇਆ ਜਾ ਸਕੇ। ਜੋ ਪੰਜਾਬ ਦੇ ਏਜੰਟ ਜਾਂ ਕੰਸਲਟੈਂਟ ਜੋ ਗਲਤ ਤਰੀਕੇ ਰਾਹੀਂ ਲੋਕਾਂ ਨੂੰ ਗਾਈਡ ਕਰਦੇ ਆ, ਮਿਸਲੀਡ ਕਰਦੇ ਆ ਉਹਨਾਂ ਨੂੰ, ਫੇਕ ਡਿਗਰੀਆਂ ਲਗਾ ਕੇ ਵੀਜ਼ਾ ਲੈਣ ਦਾ ਇੱਕ ਚੱਲਣ ਬਹੁਤ ਵੱਡਾ UK ਦੇ ਵਿੱਚ। ਸੋ ਇੱਥੇ ਹੈਰਾਨੀ ਦੀ ਗੱਲ ਇਹ ਵੀ ਹੋਈ ਕਿ LPU university, ਜਿੱਥੋਂ ਇਹ ਕੈਂਪੇਨ ਲਾਂਚ ਕੀਤੀ ਗਈ ਆ, ਉਹੀ ਯੂਨੀਵਰਸਿਟੀ ਦੀਆਂ ਜਾਅਲੀ ਡਿਗਰੀਆਂ ਬਣਾ ਕੇ ਪੰਜਾਬ ਦੇ ਜਿਹੜੇ ਏਜੰਟਸ ਆ ਉਹ ਲਗਾਉਂਦੇ ਆ। ਬਹੁਤ ਸਾਰੇ ਕੇਸਿਸ ਇਹੋ ਜਿਹੇ ਮੈਂ ਪਰਸਨਲੀ ਸੁਣਿਆ ਤੇ ਦੇਖਿਆ ਜਿਹਦੇ ਵਿੱਚ ਲੋਕੀ UK ਦੇ ਵਿੱਚ ਆਏ ਹੋਏ ਆ ਤੇ ਉਹਨਾਂ ਨੇ ਡਿਗਰੀ ਨਹੀਂ ਸੀ ਕੀਤੀ, ਬਟ ਉਹਨਾਂ ਦੇ ਏਜੰਟ ਨੇ ਜਾਂ ਉਹਨਾਂ ਲੋਕਾਂ ਨੇ ਖੁਦ ਕਿਵੇਂ ਨਾ ਕਿਵੇਂ, I don't know ਕਿਵੇਂ, LPU ਦੀ ਡਿਗਰੀਆਂ ਬਣਵਾ ਕੇ ਲਾਈਆਂ ਸੀਗੀਆਂ। ਸੋ ਇਸ ਕੈਂਪੇਨ ਦੇ ਲਾਂਚ ਹੋਣ ਨਾਲ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਜੋ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਆ, ਉਹ ਵੀ ਇਸ ਚੀਜ਼ ਨੂੰ ਐਡਰੈਸ ਕਰੂਗੀ ਤੇ ਉਹਨਾਂ ਲੋਕਾਂ ਤੇ ਨੱਥ ਪਾਊਗੀ ਜੋ ਉਹਨਾਂ ਦੀ ਯੂਨੀਵਰਸਿਟੀ ਦਾ ਮਿਸਯੂਜ਼ ਕਰ ਰਹੇ ਆ। ਤੇ ਹੋਰ ਵੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਜਿਨ੍ਹਾਂ ਦੀਆਂ ਜਾਅਲੀ ਡਿਗਰੀਆਂ ਬਣਾ ਕੇ UK ਦੇ ਵੀਜ਼ਾਸ ਲੋਕੀ ਲੈ ਰਹੇ ਆ। ਸੋ ਜੇ ਕੋਈ ਵੀ ਬੰਦਾ ਇਹੋ ਜਿਹੀ ਗਲਤ ਐਕਟੀਵਿਟੀ ਕਰਦਾ ਪਾਇਆ ਜਾਂਦਾ, ਫੜਿਆ ਜਾਂਦਾ, ਤਾਂ 10 ਸਾਲ ਦਾ ਟਰੈਵਲ ਬੈਨ UK ਵੱਲੋਂ ਉਹਦੇ ਤੇ ਲੱਗ ਸਕਦਾ ਹੈ ਤੇ ਹੋਰ ਵੀ ਮੁਲਕਾਂ ਦੇ ਵਿੱਚ ਜਾਣਾ ਫਿਰ ਉਹਦਾ ਮੁਸ਼ਕਿਲ ਹੋ ਸਕਦਾ ਹੈ। ਕ੍ਰਿਮੀਨਲ ਪ੍ਰੋਸੀਡਿੰਗ ਵੀ UK ਉਹਦੇ ਅਗੇਂਸਟ ਕਰ ਸਕਦਾ ਹੈ ਜੇ ਉਹਨਾਂ ਨੂੰ ਲੋੜ ਪਵੇ। ਇੱਥੇ ਨਾ ਸਿਰਫ ਉਹ ਏਜੰਟਸ ਜਾਂ ਕੰਸਲਟੈਂਟ ਦੱਬੇ ਜਾਣਗੇ ਸਰਕਾਰ ਵੱਲੋਂ ਜਿਹੜੇ ਇਹੋ ਜਿਹੀਆਂ ਫਰਾਡ ਐਕਟੀਵਿਟੀਜ਼ ਕਰਦੇ ਆ, ਬਲਕਿ ਉਹ ਲੋਕੀ ਵੀ ਸਰਕਾਰ ਦੇ ਸ਼ਿਕੰਜੇ ਦੇ ਵਿੱਚ ਆਉਣਗੇ ਜਿਹੜੇ ਸਟੂਡੈਂਟ ਜਾਂ ਵਰਕ ਪਰਮਿਟ ਹੋਲਡਰ ਆਪ ਪੈਸੇ ਦੇ ਕੇ ਸਪਾਂਸਰਸ਼ਿਪਾਂ ਖਰੀਦਦੇ ਆ ਜਾਂ ਆਪ ਪੈਸੇ ਦੇ ਕੇ ਡਿਗਰੀਆਂ ਬਣਵਾਉਂਦੇ ਆ ਜਾਂ ਆਪ ਨਕਲੀ ਡਾਕੂਮੈਂਟ ਲਾਉਂਦੇ ਆ ਜਾਂ ਨਕਲੀ ਫੰਡ ਸ਼ੋਅ ਕਰਦੇ ਆ। ਸੋ ਜੇ ਤੁਸੀਂ ਕਹਿੰਦੇ ਹੋ ਕਿ ਇਕੱਲੇ ਕੰਸਲਟੈਂਟ ਜਾਂ ਏਜੰਟਸ ਫਸਣਗੇ ਜਿਹੜੇ ਇਹੋ ਜਿਹਾ ਕੰਮ ਕਰਦੇ ਆ, ਤਾਂ ਇਹ ਗੱਲ ਭੁੱਲ ਜਾਓ। ਜਿਹੜੇ ਬੰਦੇ ਇਹ ਕੰਮ ਕਰਵਾਉਂਦੇ ਆ, ਉਹ ਲੋਕੀ ਵੀ ਇਹਦੇ ਵਿੱਚ ਓਨੇ ਹੀ ਦੋਸ਼ ਦੇ ਭਾਗੀ ਹੋਣਗੇ। ਜੇ ਚਿੱਟਾ ਵੇਚਣਾ ਕ੍ਰਾਈਮ ਆ ਤਾਂ ਚਿੱਟਾ ਖਰੀਦਣਾ ਵੀ ਕ੍ਰਾਈਮ ਆ। ਸੋ ਦੋਨੋਂ ਬੰਦੇ ਉਸ ਚੀਜ਼ ਦੇ ਵਿੱਚ ਫਸਣਗੇ। ਹੁਣ ਉਹੀ ਬੰਦੇ UK ਦਾ ਵੀਜ਼ਾ ਲੈ ਸਕਣਗੇ ਜਿਹੜੇ ਇੱਕ ਨੰਬਰ ਦੇ ਵਿੱਚ ਕੰਮ ਕਰਦੇ ਆ, ਚਾਹੇ ਇੱਕ ਨੰਬਰ ਵਾਲੇ ਕੰਸਲਟੈਂਟਸ ਨੇ, ਚਾਹੇ ਇੱਕ ਨੰਬਰ ਦੇ ਵਿੱਚ ਜਾਣਾ ਚਾਹੁੰਦੇ ਆ ਸਟੂਡੈਂਟ ਜਾਂ ਵਰਕ ਪਰਮਿਟ ਹੋਲਡਰਸ ਨੇ। ਬਹੁਤ ਸਾਰੇ ਸਟੂਡੈਂਟ ਜਿਨ੍ਹਾਂ ਕੋਲੇ ਡਿਗਰੀਆਂ ਨਹੀਂ ਹੁੰਦੀਆਂ, ਐਕਸਪੀਰੀਅੰਸ ਨਹੀਂ ਹੁੰਦਾ, ਉਹ ਨਕਲੀ ਬਣਾਉਂਦੇ ਆ ਤੇ ਲੋਕਾਂ ਨੂੰ ਦੱਸਦੇ ਫਿਰਦੇ ਆ। ਇਹੋ ਜਿਹੀਆਂ ਚੀਜ਼ਾਂ ਲੋਕਾਂ ਨੂੰ ਦੱਸਣ ਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਜੇ ਕਿਸੇ ਨੂੰ ਪਤਾ ਲੱਗ ਗਿਆ, ਉਹਨਾਂ ਨੇ UK ਸਰਕਾਰ ਨੂੰ ਰਿਪੋਰਟ ਕਰਤੀ, ਤਾਂ ਤੁਹਾਡੇ ਉੱਤੇ ਬੈਨ ਲੱਗ ਸਕਦਾ ਹੈ, ਸਰਕਾਰ ਡਿਪੋਰਟ ਵੀ ਕਰ ਸਕਦੀ ਹੈ। ਜਿਹੜੇ ਆਲਰੇਡੀ ਇੱਥੇ ਆਏ ਬੈਠੇ ਆ, ਜੇ ਉਹਨਾਂ ਦੀ ਵੀ ਗੱਲ ਬਾਹਰ ਆ ਜਾਂਦੀ ਹੈ, ਸਰਕਾਰ ਨੂੰ ਰਿਪੋਰਟ ਹੋ ਜਾਂਦੀ ਆ, ਤਾਂ ਸਰਕਾਰ ਉਹਨਾਂ ਤੇ ਵੀ ਐਕਸ਼ਨ ਲੈ ਸਕਦੀ ਹੈ ਤੇ ਉਹ ਐਕਸ਼ਨ ਬਹੁਤ ਸਖਤ ਹੋਊਗਾ। ਸਰਕਾਰ ਜੇਲ੍ਹ 'ਚ ਵੀ ਡੱਕ ਸਕਦੀ ਹੈ ਜਾਂ ਡਿਪੋਰਟ ਵੀ ਕਰ ਸਕਦੀ ਹੈ। ਸੋ ਆਪਣਾ ਸੋਚ ਸੰਭਲ ਕੇ ਚੱਲੋ, ਇਮੀਗ੍ਰੇਸ਼ਨ ਕਾਨੂੰਨਾਂ ਦਾ ਪਾਲਣ ਕਰੋ। ਜੋ ਵੀ ਸਰਕਾਰ ਲੇਟੈਸਟ ਅਪਡੇਟ ਪਾਉਂਦੀ ਰਹਿੰਦੀ ਹੈ ਗਵਰਨਮੈਂਟ ਆਫ UK ਤੇ, ਉਹ ਚੈੱਕ ਕਰਦੇ ਰਹੋ ਤੇ ਕਦੇ ਵੀ ਫਰਾਡ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਨਾ ਹੋਵੋ। ਖੁਦ ਵੀ ਇਹੋ ਜਿਹੀ ਕੋਈ ਐਕਟੀਵਿਟੀ ਨਾ ਕਰੋ ਤੇ ਨਾ ਕਿਸੇ ਸਾਹਮਣੇ ਵਾਲੇ ਏਜੰਟ ਜਾਂ ਕੰਸਲਟੈਂਟ ਨੂੰ ਉਕਸਾਓ ਕਿ ਅਸੀਂ ਤੈਨੂੰ ਪੈਸੇ ਦੇਵਾਂਗੇ, ਤੂੰ ਸਾਡਾ ਆਹ ਕੰਮ ਕਰਕੇ ਦੇ, ਕਿਉਂਕਿ ਕੱਲ੍ਹ ਨੂੰ ਜੇ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹ ਲੋਕੀ ਤਾਂ ਬਾਅਦ ਦੇ ਵਿੱਚ ਕਾਨੂੰਨ ਦੇ ਸ਼ਿਕੰਜੇ 'ਚ ਆਉਣਗੇ, ਪਹਿਲਾਂ ਤੁਸੀਂ ਨੱਪੇ ਜਾਓਗੇ, ਕਿਉਂਕਿ ਤੁਸੀਂ ਉਸ ਚੀਜ਼ ਨੂੰ ਕਰਨ ਦੇ ਲਈ ਖੁਦ ਤਿਆਰ ਹੋਏ ਸੀਗੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਸ ਕੈਂਪੇਨ ਤੋਂ ਫਾਇਦਾ ਹੋਊਗਾ। ਵੱਡੇ ਸ਼ਹਿਰਾਂ ਤੋਂ ਚੀਜ਼ ਚੱਲ ਕੇ, ਅਵੇਅਰਨੈਸ ਇਹ ਚੱਲ ਕੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਚੰਡੀਗੜ੍ਹ ਤੋਂ ਛੋਟੇ ਸ਼ਹਿਰਾਂ ਤੇ ਛੋਟੇ ਪਿੰਡਾਂ ਤੱਕ ਪਹੁੰਚੂਗੀ। ਬਾਕੀ ਸਾਡੇ ਚੈਨਲ ਦਾ ਵੀ ਇਹੀ ਕੋਸ਼ਿਸ਼ ਰਹਿੰਦੀ ਹੈ, ਇਹੀ ਮਕਸਦ ਰਹਿੰਦਾ ਹੈ ਕਿ UK ਨੂੰ ਲੈ ਕੇ ਅਵੇਅਰਨੈਸ ਫੈਲਾਈ ਜਾਵੇ, ਤਾਂ ਕਿ ਸਾਫ਼ ਸੁਥਰੇ ਤਰੀਕੇ ਤੇ ਲੀਗਲ ਤਰੀਕੇ ਨਾਲ ਲੋਕੀ UK ਦੇ ਵਿੱਚ ਪਹੁੰਚਣ, ਤਾਂ ਕਿ UK ਦੇ ਵਿੱਚ ਮਿਹਨਤ ਕਰਕੇ ਪਿੱਛੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰ ਸਕਣ। ਹੋਰ ਇਹੋ ਜਿਹੀਆਂ ਲੇਟੈਸਟ ਅਪਡੇਟ UK ਦੀਆਂ ਤੁਹਾਨੂੰ ਮਿਲਦੀਆਂ ਰਹਿਣ, UK ਦੇ ਵਿੱਚ ਜੌਬਸ ਤੇ ਰੂਮਸ ਦੀ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਰਹੇ, ਤਾਂ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਗੱਭਰੂ UK YouTube channel ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।